ਸਾਰੇ ਦਰਸ਼ਕਾਂ ਨੂੰ ਪਿਆ- ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਸੁਰਿੰਦਰ ਕੁਮਾਰ ਸੋਨੂ PB ਸੈਂਤੀ News ਤੋਂ ਅਪਡੇਟ ਲਾਈਵ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ, ਉਹਦੇ ਮੱਦੇਨਜ਼ਰ ਅਸੀਂ ਪਹੁੰਚੇ ਹਾਂ ਪੰਜਾਬ ਉੱਤਰੀ ਭਾਰਤ ਦੇ ਸਭ ਤੋਂ ਸਿੱਧ ਮੰਦਿਰ ਸ਼ਨੀ ਗਾਉਂ ਦੇ ਵਿੱਚ। ਤੁਸੀਂ ਮੇਰੇ ਦ- ਦਰਸ਼ਕੋ ਦੇਖ ਸਕਦੇ ਆ ਕਿ ਪਾਣੀ ਦੇ ਹਾਲਾਤ ਕਿੰਨੇ ਬੱਤਰ ਤੋਂ ਬੱਤਰ ਹੁੰਦੇ ਜਾ ਰਹੇ ਆ। ਮੀਂਹ ਨਾਲ ਜੋ ਨੁਕਸਾਨ ਹੋਇਆ, ਅਸੀਂ ਸ਼ਨੀ ਗਾਉਂ ਮੰਦਿਰ ਵਿੱਚ ਪਹੁੰਚ ਰਹੇ ਹਾਂ। ਮੈਂ ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਉਹ ਲਾਈਵ ਤਸਵੀਰਾਂ ਦਿਖਾਣ, ਜੋ ਹਾਲਾਤ ਬਹੁਤ ਹੀ ਮਾੜੇ ਹੋ ਚੁੱਕੇ ਨੇ। ਇਹਦੇ ਵਿੱਚ ਜਿੰਨੀਆਂ ਗਾਵਾਂ ਸੀ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਭੇ- ਭੇਜ ਦਿੱਤਾ ਗਿਆ ਹੈ ਤੇ ਬਹੁਤ ਹੀ ਮਾੜੀ ਸਥਿਤੀ ਬਣ ਚੁੱਕੀ ਹੈ। ਹੋਰ ਸ- ਸਰਕਾਰ ਵੱਲੋਂ ਸਾਨੂੰ ਇਹ ਮੈਸੇਜ ਮਿਲਿਆ ਕਿ ਹੋਰ ਦੋ ਢਾਈ ਤਿੰਨ ਘੰਟਿਆਂ ਵਿੱਚ ਫਿਲੌਰ ਸਤਲੁਜ ਵਿੱਚ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਕਿ ਦੇਖੋ, ਪਰਮਾਤਮਾ ਲੋਕ ਕਿਰਪਾ ਕਰੇ ਕਿ ਸਭ ਦਾ ਬਚਾਅ ਹੋ ਸਕੇ। ਅਸੀਂ ਤਾਂ ਜਿੰਨੇ ਵੀ ਸਾਡੇ ਭੈਣ ਭਾਈ ਕ- ਨਹਿਰਾਂ ਦੇ, ਦਰਿਆਵਾਂ ਦੇ ਕੰਢੇ ਬੈਠੇ ਨੇ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਨੇ ਕਿ ਸੁਰੱਖਿਅਤ ਥਾਵਾਂ ਤੇ ਆਪਣੇ ਆਪ ਨੂੰ ਸੇਫ ਰੱਖੋ, ਬੱਚਿਆਂ ਨੂੰ ਸੇਫ ਰੱਖੋ, ਕੋਸ਼ਿਸ਼ ਕਰੋ ਤੇ ਬਾਕੀ ਵਾਹਿਗੁਰੂ ਭ- ਭਲੀ ਕਰੇਗਾ। ਤੁਸੀਂ ਦੇਖ ਰਹੇ ਹੋ PB ਸੈਂਤੀ ਨਾਲ ਖਾਸ ਰਿਪੋਰਟ ਸੁਰਿੰਦਰ ਕੁਮਾਰ ਸੋਨੂ ਨਾਲ, ਕੈਮਰਾਮੈਨ ਜਗਜੀਤ ਸਿੰਘ ਪੱਟੀ ਨਾਲ।